ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਲੋਪੋਂ ਪਿੰਡ ਸੰਤ ਕਰਤਾਰ ਸਿੰਘ ਜੀਆਂ ਦੇ ਕੋਲ ਸੰਤ ਬਾਬਾ ਬਲਵੰਤ ਸਿੰਘ ਜੀ ਪਹੁੰਚੇ, ਉੱਥੇ ਜਾ ਕੇ ਬਾਬਾ ਜੀਆਂ ਨੇ ਰਾਤ ਕੱਟੀ ਸੰਤਾਂ ਦੇ ਕੋਲੇ। ਅੰਮ੍ਰਿਤ ਵੇਲੇ ਫੇਰ ਆਪਦਾ ਅੱਧੀ ਰਾਤ ਤੋਂ ਬਾਅਦ ਉੱਠ ਕੇ ਬਾਬਾ ਜੀ ਨੇ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਬਾਅਦ ਆਪਦਾ ਸਮਾਧੀ ਲਾ ਕੇ ਨਿਤਨੇਮ ਕਰਕੇ ਫਿਰ ਸੰਤ ਕਰਤਾਰ ਸਿੰਘ ਜੀ ਨੇ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਚਾਹ ਛਕਾਉਣੀ ਕੀਤੀ, ਕਿਉਂਕਿ ਸੰਤ ਕਰਤਾਰ ਸਿੰਘ ਜੀ ਬਾਬਾ ਜੀ ਦਾ ਨਾਂ ਨਹੀਂ ਸੀ ਜਾਣਦੇ। ਭਾਵੇਂ ਪਹਿਲਾਂ ਹਿੰਮਤਪੁਰੇ ਤਕਰੀਬਨ ਇੱਕ ਮਹੀਨਾ ਇਕੱਠੇ ਰਹੇ, ਬਾਬਾ ਜੀ ਨੇ ਆਪਦਾ ਨਾਂ ਨਹੀਂ ਦੱਸਿਆ ਕਿਸੇ ਨੂੰ। ਉਦੋਂ ਉਹਨਾਂ ਨੂੰ ਕੋਈ ਫੱਕਰ ਕਹਿ ਦਿੰਦਾ ਸੀ, ਕੋਈ ਸੰਤ ਜੀ ਕਹਿ ਦਿੰਦਾ ਸੀ, ਕੋਈ ਸਾਧੂ ਕਹਿ ਦਿੰਦਾ ਸੀ, ਜ਼ਿਆਦਾ ਫੱਕਰ ਹੀ ਕਹਿੰਦੇ। ਇਸ ਤਰ੍ਹਾਂ ਸੰਤ ਕਰਤਾਰ ਸਿੰਘ ਜੀ ਕਹਿੰਦੇ, ਲਓ ਫੱਕਰ ਜੀ ਚਾਹ ਛਕੋ। ਚਾਹ ਛਕ ਕੇ ਉਦੋਂ ਬਾਅਦ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਅੱਜ ਤੁਹਾਨੂੰ ਚਲੋ ਇੱਕ ਸਾਧੂ ਦੇ ਦਰਸ਼ਨ ਕਰਵਾ ਕੇ ਲਿਆਈਏ। ਤੇ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਤੁਹਾਡੀ ਮਰਜ਼ੀ ਹੈ, ਹੁਣ ਤੁਹਾਡੇ ਕੋਲ ਆ ਗਏ, ਜਿੱਥੇ ਮਰਜ਼ੀ ਲੈ ਚੱਲੋ। ਤਾਂ ਸੰਤ ਕਰਤਾਰ ਸਿੰਘ ਜੀ ਸੰਤ ਬਲਵੰਤ ਸਿੰਘ ਜੀ ਨੂੰ ਨਾਲ ਲੈ ਕੇ, ਕਿਉਂਕਿ ਪਿੰਡ ਤੋਂ ਥੋੜ੍ਹੇ ਜਿਹੇ ਫਰਕ ਨਾਲ ਸੀ ਉਹ ਵੀ ਡੇਰਾ ਸੰਤ ਬਾਬਾ ਦਲਬਾਰੀ ਦਾਸ ਜੀ, ਉਹਨਾਂ ਦੇ ਸਥਾਨ 'ਤੇ ਵੱਲ ਨੂੰ ਤੁਰ ਪਏ। ਹੌਲੀ ਹੌਲੀ ਜਾਂਦੇ ਆਪਦੇ ਆਨੰਦਾਂ ਦੇ ਵਿੱਚ ਸਥਾਨ 'ਤੇ ਪਹੁੰਚੇ। ਸਥਾਨ 'ਤੇ ਪਹੁੰਚੇ ਔਰ ਬਚਨ ਬਿਲਾਸ ਕਰਦੇ ਜਾਂਦੇ ਆ ਦੋਨੇ, ਸੰਤ ਕਰਤਾਰ ਸਿੰਘ ਤੇ ਸੰਤ ਮਹਾਰਾਜ ਜੀ।
ਜਦੋਂ ਸਾਹਮਣੇ ਦੇਖਿਆ ਕਿ ਸੰਤ ਦਲਵਾਰੀ ਦਾਸ ਜੀ ਬਾਹਰ ਹੀ ਬੈਠੇ ਹਨ, ਉਹਨਾਂ ਦੇ ਕੋਲ ਦੋ ਤਿੰਨ ਸੇਵਕ ਬੈਠੇ ਨੇ। ਜਦੋਂ ਸੰਤ ਕਰਤਾਰ ਸਿੰਘ ਜੀ ਨੂੰ ਦੇਖਿਆ ਕਿ ਉਹਨਾਂ ਦੇ ਨਾਲ ਹੋਰ ਵੀ ਸਾਧੂ ਆ ਰਹੇ ਨੇ, ਦੇਖ ਕੇ ਜਿਹੜੇ ਸੇਵਕ ਸੀ ਉਹ ਉੱਠ ਕੇ ਸੰਤਾਂ ਦੇ ਕੋਲੋਂ ਪਰੇ ਹੋ ਗਏ, ਥੋੜ੍ਹੀ ਦੂਰ ਬੈਠ ਕੇ ਜਾ ਕੇ। ਸੰਤ ਦਲਵਾਰੀ ਦਾਸ ਜੀ ਥੜੇ 'ਤੇ ਬੈਠੇ ਸਨ। ਜਦੋਂ ਸੰਤ ਕਰਤਾਰ ਸਿੰਘ ਜੀ ਤੇ ਸੰਤ ਬਾਬਾ ਬਲਵੰਤ ਸਿੰਘ ਜੀ ਥੜੇ ਦੇ ਕੋਲ ਜਾ ਕੇ ਰਾਮ ਰਵੱਈਆ ਕੀਤਾ, ਸੰਤ ਥੜੇ ਤੋਂ ਉਤਰ ਕੇ ਬੜੇ ਪਿਆਰ ਦੇ ਨਾਲ ਹੱਥ ਜੋੜ ਕੇ ਆਓ ਜੀ, ਜੀ ਆਇਆਂ ਨੂੰ ਫਤਿਹ ਬੁਲਾਈ। ਫਤਿਹ ਬੁਲਾ ਕੇ ਕਹਿਣ ਲੱਗੇ, ਆਓ ਜੀ, ਆਹ ਥੜੇ 'ਤੇ ਉੱਪਰ ਹੀ ਇੱਥੇ ਹੀ ਆ ਕੇ ਬੈਠ ਜਾਓ, ਆਓ ਕਿਵੇਂ ਦਰਸ਼ਨ ਦਿੱਤੇ ਨੇ। ਇਸ ਤਰ੍ਹਾਂ ਦਲਵਾਰੀ ਦਾਸ ਜੀ ਸੰਤ ਕਰਤਾਰ ਸਿੰਘ ਜੀ ਨੂੰ ਕਹਿਣ ਲੱਗੇ। ਤਾਂ ਸੰਤ ਕਰਤਾਰ ਸਿੰਘ ਜੀ ਕਹਿਣ ਲੱਗੇ, ਇਹ ਦੇਖੋ ਜਿਹੜਾ ਫੱਕਰ ਸਾਧੂ ਹੈ, ਇਹ ਪਹਿਲਾਂ ਵੀ ਮੈਨੂੰ ਇਹਨਾਂ ਦੇ ਨਾਲ ਥੋੜ੍ਹਾ ਜਿਹਾ ਮਿਲਾਪ ਰਿਹਾ। ਇਹ ਰਾਤ ਮੇਰੇ ਕੋਲ ਆ ਗਏ ਸੀ, ਸਵੇਰੇ ਸਾਡਾ ਇਹ ਮਨ ਬਣ ਗਿਆ ਵੀ ਚਲੋ ਸੰਤਾਂ ਦੇ ਦਰਸ਼ਨ ਕਰਕੇ ਆਈਏ, ਇਸ ਕਰਕੇ ਅਸੀਂ ਤੁਹਾਡੇ ਕੋਲੇ ਆਏ ਹਾਂ। ਇਹ ਜਿਹੜਾ ਫੱਕਰ ਫਕੀਰ ਹੈ ਨਾ, ਇਹ ਇਸ ਤਰ੍ਹਾਂ ਹੀ ਕਾਫੀ ਸਮਾਂ ਹੋ ਗਿਆ ਇਹਨਾਂ ਨੂੰ ਆਪਦੇ ਆਨੰਦ ਦੇ ਵਿੱਚ ਹੀ ਤੁਰੇ ਫਿਰਦੇ ਨੇ। ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਕਰਦੇ, ਲੋਭ ਨਹੀਂ ਕਰਦੇ, ਨਾ ਕਿਸੇ ਨਾਲ ਗੱਲ ਕਰਦੇ ਨੇ, ਆਪਦੇ ਆਨੰਦ ਵਿੱਚ ਰਹਿੰਦੇ ਨੇ। ਜਿੰਨਾ ਕੋਈ ਬੁਲਾਉਂਦਾ ਉਨੇ ਕੁ ਬੋਲਦੇ ਨੇ। ਕਿ ਫਕੀਰਾਂ ਵਾਂਗ ਆਪਦੇ ਆਨੰਦ ਮਾਣਦੇ ਨੇ, ਬਸ ਪਰਮੇਸ਼ਰ ਦਾ ਸਿਮਰਨ ਕਰਦੇ ਰਹਿੰਦੇ ਨੇ।
ਕਿਉਂਕਿ ਜਦੋਂ ਅਸੀਂ ਹਿੰਮਤਪੁਰੇ ਇਹਨਾਂ ਦੇ ਕੋਲੇ ਉੱਥੇ ਗਏ ਸੀ, ਉੱਥੇ ਅਸੀਂ ਇੱਕ ਮਹੀਨਾ ਤਕਰੀਬਨ ਲਾਇਆ। ਉਦੋਂ ਦੇਖਿਆ ਇਹਨਾਂ ਦਾ ਹੱਠ, ਬੜਾ ਹੱਠ ਹੈ। ਭਾਵੇਂ ਉਮਰ ਦੇ ਵਿੱਚ ਇਹਨਾਂ ਦੇ ਛੋਟੀ ਲੱਗਦੀ ਹੈ, ਪਰ ਇਹਨਾਂ ਦੇ ਕੋਲੇ ਫੱਕਰ ਫਕੀਰਾਂ ਵਾਲੀਆਂ ਗੱਲਾਂ ਨੇ, ਸਾਧੂਆਂ ਵਾਲੀਆਂ ਗੱਲਾਂ ਨੇ। ਜਦੋਂ ਵੀ ਦੇਖੀਏ ਉਦੋਂ ਹੀ ਇਹ ਸਿਮਰਨ ਕਰਦੇ, ਬਸ ਸਿਮਰਨ ਕਰਦੇ ਹੀ ਜਿੱਧਰ ਨੂੰ ਵੀ ਜਾਣਾ ਸਿਮਰਨ ਕਰਦਿਆਂ ਨੇ ਜਾਣਾ, ਸਿਮਰਨ ਕਰਦੇ ਹੀ ਆਉਣਾ। ਰਾਤ ਨੂੰ ਸਾਰੀ ਸਾਰੀ ਰਾਤ ਸਮਾਧੀ ਲਾ ਕੇ ਬੈਠੇ ਰਹਿਣਾ। ਜੇ ਕਿਸੇ ਨੇ ਕਿਹਾ ਤਾਂ ਜਲ ਪਾਣੀ ਛਕਣਾ ਨਹੀਂ, ਛਕਣਾ ਨਹੀਂ, ਆਪਦੇ ਆਨੰਦ ਵਿੱਚ ਬੈਠੇ ਰਹਿੰਦੇ ਨੇ। ਇਸ ਤਰ੍ਹਾਂ ਇਹਨਾਂ ਨੇ ਇਸ ਆਪਣੇ ਇਲਾਕੇ ਵਿੱਚ ਕਾਫੀ ਦੂਰ ਤੱਕ ਕਈ ਮਹਾਤਮਾ ਦੇ ਕੋਲ ਦਰਸ਼ਨ ਦਿਦਾਰੇ ਕਰਦੇ ਕਿ ਸਮਾਂ ਬਤੀਤ ਕਰਦੇ। ਇਹਨਾਂ ਦੀ ਵੱਡੀ ਵਡਿਆਈ ਹੈ। ਇਹਨਾਂ ਨੂੰ ਅਸੀਂ ਤੁਹਾਡੇ ਕੋਲ ਤੁਹਾਡੇ ਦਰਸ਼ਨ ਕਰਨ ਲਈ, ਬਚਨ ਸਰਵਣ ਕਰਨ ਲਈ ਆਏ ਹਾਂ। ਇਸ ਤਰ੍ਹਾਂ ਇਹ ਤਪੱਸਿਆ ਕਠਨ ਕਰਦੇ ਰਹੇ। ਇਹਨਾਂ ਦੀ ਜਿਹੜੀ ਰਹਿਣੀ ਬਹਿਣੀ ਫਕੀਰਾਂ ਵਾਲੀ ਹੈ, ਕਿਸੇ ਚੀਜ਼ ਦਾ ਕੋਈ ਲਾਲਚ ਲੋਭ ਨਹੀਂ ਹੈ। ਸਿਰਫ ਪਰਮੇਸ਼ਰ ਦਾ ਨਾਮ ਸਵਾਸ ਸਵਾਸ ਧਿਆਉਂਦੇ ਦਿਨ ਤੇ ਰਾਤ ਇਹਨਾਂ ਦੀ ਲਿਵ ਲੱਗੀ ਰਹਿੰਦੀ ਹੈ। ਕੋਈ ਖਾਣ ਪੀਣ ਦਾ ਨਹੀਂ, ਨਾ ਬਸਤਰ ਪਹਿਨਣ ਦਾ, ਐਸਾ ਇਹਨਾਂ ਦਾ ਜੀਵਨ ਹੈ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਦੀ ਸੰਤ ਕਰਤਾਰ ਸਿੰਘ ਜੀ ਵੱਡੀ ਵਡਿਆਈ ਕਰਦੇ ਨੇ। ਸੰਤ ਦਲਵਾਰੀ ਦਾਸ ਜੀ ਨੂੰ ਕਹਿਣ ਲੱਗੇ, ਸੰਤ ਦਲਵਾਰੀ ਦਾਸ ਜੀ ਕਹਿੰਦੇ, ਜਿਹੜੇ ਫਕੀਰ ਹੁੰਦੇ ਨੇ ਫਕੀਰ, ਉਹਨਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ। ਜਿੱਧਰ ਨੂੰ ਵੀ ਪਰਮੇਸ਼ਰ ਦਾ ਹੁਕਮ ਆਉਂਦਾ, ਉੱਧਰ ਨੂੰ ਆਪਦੀ ਮੌਜ ਦੇ ਵਿੱਚ ਤੁਰ ਜਾਂਦੇ ਨੇ। ਕੋਈ ਇਹਨਾਂ ਤਾਂ ਪਰਮੇਸ਼ਰ ਦੇ ਨਾਲ ਲਿਵ ਲੱਗੀ ਹੁੰਦੀ ਹੈ, ਲੋਕਾਂ ਨਾਲ ਨਹੀਂ। ਲੋਕਾਂ ਨੂੰ ਤਾਂ ਇਹ ਫੱਕਰ ਫਕੀਰ ਨੂੰ ਹੀ ਨਜ਼ਰ ਆਉਂਦੇ ਹੁੰਦੇ ਨੇ। ਇਸ ਤਰ੍ਹਾਂ ਜਿਹੜੇ ਫੱਕਰ ਫਕੀਰ ਹੁੰਦੇ ਨੇ, ਉਹਨਾਂ ਦੀ ਵੱਡੀ ਕਮਾਈ ਹੁੰਦੀ ਹੈ। ਕੋਈ ਸਾਧੂ ਸੰਤ ਬਣਨਾ ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਸ ਤਰ੍ਹਾਂ ਸਾਧੂ ਬਣਦੇ ਹਨ। ਇਹਨਾਂ ਦਾ ਨਾਮ ਕੀ ਹੈ, ਕਿੱਥੋਂ ਆਏ ਨੇ? ਸੰਤ ਕਰਤਾਰ ਸਿੰਘ ਜੀ ਕਹਿੰਦੇ, ਅਸੀਂ ਤਾਂ ਨਾਮ ਬਾਬਾ ਜੀ ਪੁੱਛਿਆ ਹੀ ਨਹੀਂ ਕਦੇ। ਉੱਥੇ ਫੱਕਰੀ ਕਹਿੰਦੇ ਸੀ, ਅਸੀਂ ਤਾਂ ਹੁਣ ਵੀ ਇਹਨਾਂ ਨੂੰ ਫੱਕਰੀ ਕਹਿੰਦੇ ਹਾਂ, ਕਿਉਂਕਿ ਆਪਦੇ ਆਨੰਦ ਵਿੱਚ ਰਹਿੰਦੇ ਨੇ। ਮੈਂ ਐਵੇਂ ਨਹੀਂ ਪੁੱਛਿਆ ਵੀ ਹੁਣ ਕਿੱਥੋਂ ਆਏ ਹੋ ਤੁਸੀਂ, ਕਿੱਥੋਂ ਨਹੀਂ ਆਏ, ਇਹ ਤਾਂ ਇਹੀ ਜਾਣਦੇ ਨੇ। ਸੰਤ ਲੁਹਾਰੀ ਦਾਸ ਜੀ ਕਹਿੰਦੇ, ਫਿਰ ਭਾਈ ਉਹ ਸਾਧੂ ਕਾਹਦੇ ਨੇ ਜਿਹੜੇ ਦੱਸਣ ਵੀ ਅਸੀਂ ਕਿੱਥੋਂ ਆਏ ਹਾਂ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਇਹ ਤਾਂ ਆਪਦੇ ਆਨੰਦ 'ਚ ਰਹਿੰਦੇ ਹੁੰਦੇ ਨੇ ਜਿਹੜੇ ਫੱਕਰ ਫਕੀਰ ਹੁੰਦੇ ਨੇ। ਇਹਨਾਂ ਦੀ ਵੱਡੀ ਕਮਾਈ ਹੈ, ਇਹਨਾਂ ਦੀ ਜਿਹੜੀ ਲਗਨ ਹੈ ਵੱਡੇ ਫਕੀਰਾਂ ਵਾਲੀ ਹੈ। ਪਰ ਇਹਨਾਂ ਦੇ ਜਿਹੜੀ ਮਸਤਕ ਹੈ ਨਾ, ਇਹ ਬੜਾ ਤੇਜ਼ ਹੈ। ਬੜੇ ਪ੍ਰਭਾਵਸ਼ਾਲੀ ਸਾਧੂ ਨੇ ਇਹ। ਇਹਨਾਂ ਦੀ ਜਿਹੜੀ ਕਮਾਈ ਹੈ ਬਹੁਤ ਵੱਡੀ ਕਮਾਈ ਲੱਗਦੀ ਹੈ। ਇਹਨਾਂ ਦੇ ਪਿਛਲੇ ਕਰਮਾਂ ਦੀ ਵੱਡੀ ਕਮਾਈ ਕੀਤੀ ਹੋਈ ਹੈ। ਇਸ ਕਰਕੇ ਇਹ ਸੰਸਾਰ ਦੀ ਮਾਇਆ ਤੋਂ ਬੜੀ ਦੂਰ ਨੇ। ਇਹਨਾਂ ਨੇ ਇਸ ਜਨਮ ਦੇ ਵਿੱਚ ਆ ਕੇ ਵੀ ਵੱਡੀ ਕਮਾਈ ਕਰੀ ਹੈ, ਹਜੇ ਵੀ ਬੜੀ ਕਮਾਈ ਕਰਦੇ ਨੇ। ਪਰ ਇਹਨਾਂ ਦਾ ਜਿਹੜਾ ਕਮਾਈ ਦਾ ਸਮਾਂ ਨਾ, ਇਹਨਾਂ ਦਾ ਇੱਕ ਮੁਰਸ਼ਿਦ ਇਹਨਾਂ ਨੂੰ ਉਡੀਕ ਰਿਹਾ ਹੈ। ਜਿੱਦੇ ਇਹ ਆਪਦੇ ਮੁਰਸ਼ਿਦ ਦੇ ਕੋਲੇ ਚਲੇ ਗਏ, ਇਹਨਾਂ ਨੂੰ ਦੁਨੀਆ ਭਾਲਦੀ ਫਿਰਿਆ ਕਰੂ ਵੀ ਕਦੋਂ ਦਰਸ਼ਨ ਹੋ ਜਾਣ। ਇਹਨਾਂ ਦਾ ਜਿਹੜਾ ਮਸਤਕ ਹੈ ਬੜਾ ਤੇਜ਼ ਹੈ, ਬਹੁਤ ਤੇਜ਼ ਮਸਤਕ ਹੈ। ਇਹਨਾਂ ਦੀ ਵੱਡੀ ਕਮਾਈ ਹੈ। ਇਸ ਤਰ੍ਹਾਂ ਇਹ ਫਕੀਰ ਜਿਹੜੇ ਹੁੰਦੇ ਨੇ ਆਪਦੇ ਆਨੰਦਾਂ ਵਿੱਚ ਰਹਿੰਦੇ ਨੇ। ਇਹਨਾਂ ਦੀ ਵੱਡੀ ਕਮਾਈ ਕਰਕੇ ਐਵੇਂ ਨਹੀਂ ਫਕੀਰਾਂ ਨੂੰ ਦੁਨੀਆ ਪੂਜਦੀ ਹੁੰਦੀ, ਉਹਨਾਂ ਦੀ ਵੱਡੀ ਕਮਾਈ ਕਰੀ ਹੁੰਦੀ ਹੈ। ਵੱਡੀ ਕਮਾਈ ਕਰਕੇ ਵੱਡੇ ਵੱਡੇ ਰਾਜੇ ਮਹਾਰਾਜੇ ਲੋਕ ਝੁਕਦੇ ਨੇ ਕਮਾਈ ਨੂੰ ਦੇਖ ਕੇ। ਧੰਨ ਭਾਗ ਸਾਡੇ ਦਰਬਾਰ ਦਾ, ਕਹਿੰਦੇ ਇਹੋ ਜਿਹੇ ਸਾਧੂਆਂ ਨੂੰ ਸਾਡੇ ਕੋਲੇ ਤੁਸੀਂ ਅੱਜ ਲੈ ਕੇ ਆਏ ਹੋ, ਬਹੁਤ ਤੁਸੀਂ ਕਿਰਪਾ ਕੀਤੀ ਹੈ। ਇਹਨਾਂ ਦੀ ਵੱਡੀ ਕਮਾਈ ਹੈ। ਇਹ ਜਿਹੜੇ ਤੁਹਾਨੂੰ ਅਸੀਂ ਅੱਜ ਇਹਨਾਂ ਦੀ ਕਮਾਈ ਦੇ ਬਚਨ ਦੱਸੇ ਨੇ, ਇਹ ਤੁਹਾਡੇ ਸਾਹਮਣੇ ਆ ਜਾਣਗੇ ਕਿਸੇ ਦਿਨ, ਸੂਰਜ ਵਾਂਗ ਚਮਕਣਗੇ। ਸੰਸਾਰ ਇਹਨਾਂ ਦੀ ਵਡਿਆਈ ਕਰਿਆ ਕਰੂ, ਲੱਭਦੇ ਫਿਰਿਆ ਕਰਨਗੇ, ਇਹ ਤਾਂ ਰਾਜੇ ਜੋਗੀ ਨੇ, ਇਹ ਤਾਂ ਰਾਜੇ ਵੀ ਨੇ, ਜੋਗੀ ਵੀ ਨੇ, ਫਕਰ ਫਕੀਰ ਵੀ ਨੇ। ਇਹਨਾਂ ਦੀ ਜਿੰਨੀ ਵਡਿਆਈ ਕਰ ਲਈਏ ਉਨੀ ਥੋੜ੍ਹੀ ਹੈ। ਆਓ, ਇਹਨਾਂ ਦਾ ਜਿਹੜਾ ਮਸਤਕ ਹੈ ਇਹ ਬੜਾ ਤੇਜ਼ ਹੈ। ਇਸ ਤਰ੍ਹਾਂ ਸੰਤ ਦਰਬਾਰੀ ਦਾਸ ਨੇ, ਲੋਪੋ ਵਾਲਿਆਂ ਨੇ ਬਹੁਤ ਵਡਿਆਈ ਕਰੀ। ਭਵਿੱਖ ਵਚਨ ਸੰਤ ਕਰਤਾਰ ਸਿੰਘ ਜੀ ਨੂੰ ਸੁਣਾਏ। ਆਓ ਅੱਜ ਦੀ ਇਹ ਕਥਾ ਵਿਚਾਰ ਆਪਣੇ ਸਰਵਣ ਕਰੀਏ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।